ਮੋਹਾਲੀ ਦੇ ਕੁੰਬੜਾ ਵਿਖੇ ਇੱਕ ਲੜਾਈ ਹੋਈ ਸੀ ਜਿਸ ਦੇ ਚੱਲਦੇ ਹੋਏ ਦੋ ਨੌਜਵਾਨਾਂ ਦੇ ਉੱਤੇ ਕਾਤਿਲਾਨਾ ਹਮਲਾ ਹੋਇਆ ਸੀ ਜਿਸ ਦੇ ਚੱਲਦੇ ਹੋਏ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਅਤੇ ਦੂਸਰਾ ਨੌਜਵਾਨ ਹਸਪਤਾਲ ਦੇ ਵਿੱਚ ਜਿਰੇ ਇਲਾਜ ਸੀ ਇੱਕ ਨੌਜਵਾਨ ਦੀ ਜਿਸ ਦੀ ਮੌਤ ਹੋ ਗਈ ਸੀ ਉਸ ਦੇ ਵਾਸਤੇ ਕੁੰਬੜਾ ਵਾਸੀਆਂ ਨੇ 에어ਪੋਰਟ ਰੋਡ ਨੂੰ ਜਾਮ ਕੀਤਾ ਉਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਅਤੇ આરોપીਆਂ ਨੂੰ ਗ੍ਰਿਫਤਾਰ ਕੀਤਾ ਪਰ ਜਿਹੜਾ ਦੂਸਰਾ ਨੌਜਵਾਨ ਸੀ ਜਿਹਰੇ ਇਲਾਜ ਅੱਜ ਉਸ ਦੀ ਮੌਤ ਹੋ ਗਈ ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਕੁੰਬੜਾ ਵਿਖੇ ਪੁਲਿਸ ਵੱਲੋਂ ਫੋਰਸ ਨੂੰ ਤਾਇਨਾਤ ਕਰ ਦਿੱਤਾ ਗਿਆ ਜਿਸ ਜਿਸ ਕਾਰਨ ਕੋਈ ਵੀ ਸੁਰੱਖਿਆ ਪ੍ਰਬੰਧਾ ਦੇ ਵਿੱਚ ਚੂਕ ਨਾ ਹੋ ਸਕੇ ਹਾਂਜੀ ਕੁੰਬੜਾ ਸਰ ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਅਸੀਂ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀ ਅੱਜ ਜਿਹੜੀ ਮਾੜੀ ਘਟਨਾ ਵਾਪਰੀ ਹੈ ਇਹ ਆ ਪਿਛਲੇ ਹਫਤਾ ਇੱਕ ਹੋ ਗਿਆ ਸਾਨੂੰ 13 ਤਰੀਕ ਤੋਂ ਜਿਹੜੇ ਰੁਝੇ ਹੋਏ ਐ ਇਸੇ ਕੰਮ ਤੇ 13 ਤਰੀਕ ਨੂੰ ਜਿਹੜੇ ਮਰਡਰ ਹੁੰਦੇ ਨੇ ਦੋ ਕਤਲ ਹੁੰਦੇ ਨੇ ਤੇ ਜਿਹੜਾ ਮੁੰਡਾ ਇੱਕ ਜ਼ਿੰਦਗੀ আর ਮੌਤ ਦੀ ਲੜਾਈ ਲੜ ਰਿਹਾ ਸੀ ਅੱਜ ਵੀ ਉਹਦੀ ਇਨਫੋਰਮੇਸ਼ਨ ਮਿਲੀ ਐ ਵੀ ਉਹਦੀ ਡੈਥ ਹੋ ਗਈ ਤੇ ਜਦੋਂ ਡੈਥ ਹੁੰਦੀ ਐ ਪਿੰਡ ਚ ਜਿਹੜਾ ਸਨਾਟਾ ਛਾ ਜਾਂਦਾ ਪਬਲਿਕ ਇਕੱਠੀ ਹੁੰਦੀ ਐ ਪੁਲਿਸ ਪ੍ਰਸ਼ਾਸਨ ਆਪਣਾ ਪੰਪਾਂਪਾਰ ਹੋਈ ਪਈ ਐ ਤੇ ਅਸੀਂ ਲੋਕਾਂ ਨੂੰ ਫੀਲ ਕਰਦੇ ਆਂ ਵੀ ਸ਼ਾਂਤ ਮਾਈ ਦਾ ਮਾਹੌਲ ਬਣਾ ਰੱਖੋ ਅਸੀਂ ਨਹੀਂ ਕਹਿੰਦੇ ਲੋਕ ਭੜਕਣ ਮਾਹੌਲ ਖਰਾਬ ਹੋਵੇ ਪਰ ਲੇਕਿਨ ਜਿਹੜਾ ਬੰਦਾ ਕੋਈ ਕ੍ਰਾਈਮ ਕਰਦਾ ਹੈ ਕੋਈ ਕਤਲ ਕਰਦਾ ਜਾਂ ਕੋਈ ਮਰਡਰ ਕਰਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਪਹਿਲਾਂ ਬੰਦੇ ਜਿਹੜੇ ਟਰੇਸ ਕਰ ਲਏ ਅੱਜ ਮੈਂ ਐਸਐਚਓ ਸਾਹਿਬ ਨੂੰ ਹੁਣੇ ਕਹਿ ਕੇ ਸਾਡੇ ਪ੍ਰਸ਼ਾਸਨ ਨੂੰ ਜਿਹੜਾ ਇੱਕ ਦੋ ਬੰਦਾ ਰਹਿੰਦਾ ਸੀ ਉਹ ਵੀ ਕਹਿੰਦੇ ਅਸੀਂ ਜਲਦੀ ਟਰੇਸ ਕਰ ਲਾਂਗੇ ਨੇੜੇ ਲਗੇ ਵੀ ਅਸੀਂ ਸਰਕਾਰ ਨੂੰ ਹੁਣ ਜਿਹੜੀ ਇਹਨਾਂ ਪਰਿਵਾਰਾਂ ਨੂੰ ਕੋਈ ਕੰਪੰਸੀਸ਼ਨ ਦੇਣਾ ਮਾਲੀ ਬਦਤ ਦੇਣੀ ਮਾਲੀ ਸਹਾਇਤਾ ਦੇਣੀ ਜਿਵੇਂ ਉਦੋਂ ਐਸ ਡੀ ਐਮ ਨੂੰ ਫਰਿਆਦ ਕੀਤੀ ਸੀ 25-25 ਲੱਖ ਰੁਪਇਆ ਮੁੱਖ ਮੰਤਰੀ ਲੀਫੰਡ ਚੋਂ ਤੇ ਐਸ ਸੀ ਐਸ ਟਿੱਕ ਲਾ ਕੇ ਉਦੋਂ ਵੀ ਬਣਦਾ ਤੇ ਰੈੱਡ ਕਰਾਸ ਜੀ ਉਦੋਂ ਵੀ ਬਣਦਾ ਤੇ ਇੱਕ ਇੱਕ ਪਰਿਵਾਰ ਦੇ ਬੱਚੇ ਨੂੰ ਕਿਸੇ ਨਾ ਕਿਸੇ ਨੂੰ ਨੌਕਰੀ ਮਿਲ ਜੇ ਤਾਂ ਉਹ ਸਾਰੀ ਜਿਹੜੀ ਹੁਣ ਆਪਾਂ ਮਾਲੀ ਸਹਾਇਤਾ ਹੀ ਕਰ ਸਕਦੇ ਹਾਂ ਬੱਚੇ ਤਾਂ ਵਾਪਸ ਨਹੀਂ ਲਿਆ ਸਕਦੇ ਤੇ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਵੱਧ ਤੋਂ ਵੱਧ ਪਬਲਿਕ ਲੋਕ ਤੇ ਸਰਕਾਰ ਇਹਨਾਂ ਦੀ ਮਾਲੀ ਸਹਾਇਤਾ ਕਰੇ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਡੀਐਸ ਸਾਹਿਬ ਆ ਤੁੰਬੜੇ ਦੇ ਵਿੱਚ ਇਹਦੇ ਵਿੱਚ ਪਤਾ ਲੱਗਿਆ ਕਿ ਗ੍ਰੀਨ ਪ੍ਰਿੰਸ ਦੀ ਪ੍ਰੀਆ ਤੋਂ ਪੋਜ਼ਿਟਿਵ ਸਨਮਾਨ ਹੋ ਗਿਆ ਸਾਨੂੰ ਪਤਾ ਲੱਗਿਆ ਜੀ ਪਰ ਫਿਰ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਪਰਿਵਾਰ ਦੇ ਨਾਲ ਸਾਡੀ ਸਾਰੀ ਟੀਮ ਨਾਲੀ ਹੈ ਪਰਿਵਾਰਾਂ ਲਈ ਘਰ ਤਾਂ ਨਹੀਂ ਉਹ ਆਪ ਵੀ ਖੁਦ ਦੀ ਅਰਾਧੀ ਜੀ ਰੱਖੀ ਦੀ ਨਾ ਪਰ ਵੀ ਜਿਹੜਾ ਆਪਾਂ ਡੇਲੀ ਰੁਟੀਨ 'ਚ ਜਿਵੇਂ ਪਿੱਛੇ ਜੋ ਖਾਸਾ ਹੋਇਆ ਸੀ ਉਹਦੇ ਮੱਦੇ ਨਜ਼ਰ ਲਾਅ ਐਂਡ ਆਰਡਰ ਨੂੰ ਬਲੈਕ ਕਰਦੇ ਕੱਟੀ ਡੀਡੀ ਇੱਥੇ ਕਰਸ ਲੱਗਦੀ ਹੈ ਤੇ ਹੋਰ ਜੈਸਟ ਅਫਸਰ ਦੇ ਅਸਰ ਚ ਕਪੀ ਪਾਰਟੀਆਂ ਬਟੂਨੀ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ ਤੇ ਚੈੱਕਰ ਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਐ ਇਸ ਬੱਤੇ ਤੇ ਆਲਰੇਡੀ ਸਾਰੇ ਦੇ ਸਾਡੇ ਛੜੇ ਜਾ ਚੁੱਕੇ ਆ ਜੋ ਬਣਦੀ ਕਰ ਰਹੀ ਆ ਉਹ ਚੁੱਕੀ ਆ ਉਸ ਤੋਂ ਇਲਾਵਾ ਜਿਹੜਾ ਆਰਥਿਕ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਸਾਈਟ ਦਾ ਦੋਨੋਂ ਪਰਿਵਾਰਾਂ ਦੀ ਆ ਉਹ ਵੀ ਕੁਝ ਪੂਰੇ ਤੌਰ ਤੇ ਕੀਤੀ ਜਾ ਰਹੀ ਹੈ ਫਿਰ ਵੀ ਜਿਹੜੀ ਸਾਡੀਆਂ ਸਾਰੇ ਲੋਕਾਂ ਨੂੰ ਇਹ ਅਪੀਲ ਹੈ ਕਿ ਜਿਹੜਾ ਪੁਲਿਸ ਵੱਲੋਂ ਜੋ ਕਾਰਵਾਈ ਕਾਦੀ ਮਾਦੀ ਜੀ ਕਰੀ ਕੋਲੀ ਟੈਂਪਰੇਚਰ ਚੜਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਿਵਾਰ ਦੇ ਨਾਲ ਕਰੇ ਹਨ ਤੇ ਜਿਹੜਾ ਕਿ ਅਮਨ ਕਾਨੂੰਨੀ ਸਥਿਤੀ ਨੂੰ ਇਤੈ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅਸੀਂ ਸਾਰਾ ਸੈਸ਼ਨ ਚ ਚੱਲਣਾ ਚਾਹੀਦਾ ਹੈ ਨੂੰ ਕਦਾਵਤ ਪਤਾ ਲੱਗਿਆ ਵੀ ਡੈੱਥ ਹੋਈ ਹੈ ਨਾ ਅਲੇਸਨੂ ਤੇ ਜੀ ਆਫੀਸ਼ੀਅਲੀ ਆਪਾਂ ਕਹਿੰਦੇ ਦੇਖੋ ਡਿਊਟੀ ਦੇ ਹੈਗੇ ਬਾਕੀ ਸਾਡੇ ਜਿਹੜੇ ਲੋਕਲ ਆਫੀਸਰਸ ਐ ਸਬਜਨਲ ਐ ਉਹ ਵੀ ਡੀਜੀਆਈ ਹਨ ਉਹ ਸਾਰੇ ਇਸ ਮਾਮਲੇ ਨੂੰ ਦੇਖ ਰਹੇ ਹਨ ਮਾਹੌਲ ਕਿਹੋ ਜਿਹਾ ਹੈ ਉਹ ਬਿਲਕੁਲ ਠੀਕ ਹੈ ਜੀ ਪੀਸਫੁਲ ਹੈ ਕੋਈ ਐਸੀ ਗੱਲ ਨਹੀਂ ਆ ਜਿਹੜੇ ਲੋਕਲ ਜਿਹੜੇ ਹੈਗੇ ਆਪਣੇ ਕਾਉਂਸਲਰ ਵੀ ਆ ਬਹੁਤ ਜਿਹੜੇ ਨਾਗਰਿਕ ਨੇ ਸਾਡੇ ਨਾਲ ਤੇ ਇਹਨੂੰ ਇੱਥੇ ਜਿਹੜੀ ਸਵੰਤਨੂ ਬੀਜੀਆਈ ਦਾ ਕੋਈ ਫਰਕ ਨਹੀਂ ਪੈਂਦਾ ਤਾਂ ਕਿ ਪੋਸਟ ਕਮਾਂਡ ਐ ਨਾ ਉਹ ਪੀਜੀਆਈ ਕੋਲ ਜਾ ਕੇ ਮੁਹਦੀ ਕਿਥਾਂ ਹੋਈ ਹੈ ਇਹ ਜੋ ਉੱਥੇ ਹੀ ਹੁੰਦਾ ਤੇ ਉਹ ਜਿੱਥੇ ਹੈ ਉੱਥੇ ਹੀ ਉਹਦਾ ਉਹ ਫੈਸਲਾ ਹੀ ਹੈ ਉਜੇ ਨਾ ਹੋਵੇ ਫੇਰ ਹੁੰਦਾ ਆਦਰਵਾਇਜ਼ ਜਿੱਥੇ ਪੇਸ਼ੈਂਟ ਨਾ ਹੋਵੇ ਠੀਕ ਹੈ ਠੀਕ ਹੈ ਥੈਂਕ ਯੂ